ਮੈਂ ਮੋਗੇ ਜ਼ਿਲ੍ਹੇ ਦੇ ਪੈਸੇ ਦੇਣੇ ਸੀ ਲੱਖ ਰੁਪਈਆ। ਮੈਂ ਕਿਹਾ ਮੈਂ ਇਹਨਾਂ ਦਾ ਵੀ ਦੇ ਜਾ। ਉਹਨਾਂ ਦੇ ਜਦੋਂ ਮੈਂ ਐ ਪੌੜੀ ਦਰਵਾਜ਼ੇ ਤੇ ਚੜਨ ਲੱਗੀ ਸੀ, ਉਹਨਾਂ ਦਾ ਹਜੇ ਗੇਟ ਨਹੀਂ ਸੀ ਖੁੱਲ੍ਹਾ ਹੈਗਾ। ਇੱਕ ਮੁੰਡਾ ਖੰਭੇ ਨਾਲ ਲੱਗਾ ਖੜਾ ਸੀ, ਇੱਕ ਗੱਡੀ 'ਚ ਬੈਠਾ ਸੀਗਾ। ਮੇਰੇ ਕੋਲੇ ਲਾਲ ਰੰਗ ਦਾ ਲਿਫਾਫਾ, ਨਰੰਜਨ ਕੋਟਕਪੂਰੇ ਵਾਲਿਆਂ ਦਾ ਲਿਫਾਫਾ, ਉਹਦੇ ਵਿੱਚ ਮੇਰਾ ਲਾਲ ਰੰਗ ਦਾ ਪਰਸ ਆ, ਸਾਰੇ ਮੇਰੇ ਡਾਕੂਮੈਂਟ ਵਿੱਚ ਮੇਰੇ ਪੈਸੇ ਆ।
ਹੂੰ
ਜਦੋਂ ਮੈਂ ਇੰਜ ਫੜਿਆ ਸੀਗਾ, ਉਹ ਮੁੰਡਾ ਲਾਲ ਟੀ-ਸ਼ਰਟ ਵਾਲਾ ਆਇਆ, ਕਾਲਾ ਪਜਾਮਾ ਪਾਇਆ, ਉਹਨੇ ਮੇਰੇ ਤੋਂ ਖੋਹਿਆ।
ਹੂੰ
ਮੈਂ ਉਹਦੀ ਪੁੱਤ ਐਂ ਕਰਕੇ ਬਾਂਹ ਫੜ ਲਈ, ਉਹ ਭੱਜ ਕੇ ਗੱਡੀ 'ਚ ਵੜ ਗਿਆ।
ਹੂੰ
ਮੈਂ ਗੱਡੀ ਦਾ ਉਹ ਦੂਜਾ ਹੈਂਡਲ ਫੜ ਕੇ ਅੰਦਰ ਵੜੀ। ਜਿਹੜਾ ਮੁੰਡਾ ਗੱਡੀ ਚਲਾਉਂਦਾ ਸੀ, ਉਹਨੇ ਮੈਨੂੰ ਲੱਤ ਮਾਰੀ ਤੇ ਮੈਨੂੰ ਬਾਹਰ ਕੱਢਤਾ। ਮੈਂ ਡਿੱਗ ਪਈ, ਉੱਥੇ ਰੌਲਾ ਪਾਇਆ। ਇੱਕ ਮੋਟਰਸਾਈਕਲ ਵਾਲਾ ਜ਼ਰੂਰ ਮਗਰ ਲੱਗਾ, ਹੋਰ ਨਹੀਂ ਉੱਥੇ ਮੇਰੇ ਕਿਸੇ।
ਕਿਹੜੀ ਬੈਂਕ ਕਿਹੜੀ ਸੀ?
ਬੈਂਕ ਇੱਕ ਸਿਕਸ ਬੈਂਕ ਮੁੱਦਕੀ ਰੋਡ ਤੇ।
ਐਕਸਰੇ ਮੁੱਦਕੀ ਰੋਡ ਤੇ ਇਹ ਸਾਰਾ ਕੁਝ ਉੱਥੇ ਹੋਇਆ?
ਹਾਂ, ਨਹੀਂ, ਇਹ ਮੋਗੇ ਰੋਡ ਤੇ ਹੋਇਆ।
ਇਹ ਮੋਗੇ ਰੋਡ ਤੇ ਹੋਇਆ।
ਉੱਥੇ ਮੈਂ 1.5 ਲੱਖ ਰੁਪਈਆ ਭਰ ਕੇ ਉਧਰੋਂ ਆ ਗਈ ਆਟੋ ਤੇ।
ਇਹਦਾ ਮਤਲਬ ਤੁਹਾਡੇ ਮਗਰ ਲੱਗੇ ਹੋਏ ਸੀ ਉਹ?
ਇਹ ਨਹੀਂ ਮੈਨੂੰ ਪਤਾ ਵੀ ਉੱਥੋਂ ਮੇਰੇ ਮਗਰ ਲੱਗ ਗਏ। ਮੈਂ ਆਟੋ ਤੇ ਆ ਗਈ ਹਾਂ। ਜਦੋਂ ਮੈਂ ਆਟੋ ਇੱਥੋਂ ਉਤਰ ਕੇ ਵੀ ਥਾਂ ਸੁਨਿਆਰੇ ਦੇ ਵੜਨ ਲੱਗੀ, ਉਦੋਂ ਖੋਏ ਉਹਨਾਂ ਨੇ ਮੇਰੇ ਤੋਂ। ਇੱਕ ਮੁੰਡੇ ਦੇ ਲਾਲ ਟੀ-ਸ਼ਰਟ ਆ, ਕਾਲਾ ਪਜਾਮਾ, ਇੱਕ ਦੇ ਚਿੱਟੀ ਟੀ-ਸ਼ਰਟ ਆ, ਕਾਲਾ ਪਜਾਮਾ। ਇੱਕ ਉਹ ਜਿਹੜਾ ਚਲਾਉਂਦਾ ਸੀ, ਉਹਦੇ ਮੂਹਰੇ ਮੈਂ ਬਹਿਣ ਲੱਗੀ ਆ, ਉਹ ਖੋਲ ਕੇ ਗੱਡੀ ਉਹਨੇ ਮੈਨੂੰ ਲੱਤ ਮਾਰ ਕੇ ਬਾਹਰ ਸਿੱਟਤਾ। ਮੈਂ ਡਿੱਗ ਪਈ।
ਕਿੰਨੀ ਟੋਟਲ ਅਮਾਉਂਟ ਸੀਗੀ ਤੁਹਾਡੀ?
ਮੈਂ 5 ਲੱਖ ਰੁਪਈਆ ਲੈ ਕੇ ਆਈ, 7 ਲੱਖ ਦੀ ਮੇਰੀ ਉੱਥੇ ਲਿਮਟ ਸੀਗੀ। ਮੈਂ ਡੇਢ ਹੀ ਭਰਿਆ। ਮੈਨੂੰ ਮੇਰੇ ਬਾਹਰ ਆ, ਮੈਂ ਕੱਲੀ ਉੱਥੋਂ ਬਾਹਰੋਂ ਪੈਸੇ ਉਹਨਾਂ ਨੇ ਘੱਲੇ ਸੀਗੇ।
ਤੁਹਾਡੇ ਨਾਲ ਕੋਈ ਹੋਰ ਹੈ ਨਹੀਂ ਸੀ ਕੋਈ? ਇਕੱਲੇ ਸੀ ਤੁਸੀਂ? ਤੇ ਇਹ ਮੋਗਾ ਰੋਡ ਤੇ ਕਿਹੜੀ ਦੁਕਾਨ ਦੀ ਗੱਲ ਕਰਦੇ ਤੁਸੀਂ?
ਮੋਗਾ ਜ਼ਿਲ੍ਹੇ ਵਾਲੇ।
ਜੁਐਲਰ ਮੋਗਾ, ਆਹ ਕਿਹੜੇ ਹੋ? ਹਾਂ,
ਨਹੀਂ, ਜਿਹੜੇ ਮੋਗੇ ਤੋਂ ਆਉਂਦਾ ਹੈ।
ਉਹ ਬਾਬਾ ਰੋਡ ਗਲੀ ਦੇ ਸਾਹਮਣੇ ਜੀ।
ਅੱਛਾ, ਉਹਨਾਂ ਦੇ ਚਲੇ ਗਏ, ਉੱਥੋਂ ਸਾਰੀ ਘਟਨਾ ਵਾਪਰੀ ਆ। ਤੇ ਉੱਥੇ ਸੀਸੀਟੀਵੀ ਤਾਂ ਹੋਊਗੀ।
ਹਾਂ,
ਹਾਂ, ਉਹ ਤੇ ਵਾਧੂ ਕੈਮਰੇ ਹੈਗੇ।
ਤੇ ਕਿੱਥੋਂ ਦੇ ਰਹਿਣ ਵਾਲੇ ਹੋ ਤੁਸੀਂ?
ਮੈਂ ਰਾਜੇਆਣੇ ਦੀ ਪੁੱਤ। ਮੈਂ ਨਾਲੇ ਸਵੇਰੇ ਕਿਹਾ ਵੀ ਉਹਨਾਂ ਨੂੰ, ਮੈਂ ਕਿਹਾ ਨਾ ਮੈਂ ਨਹੀਂ ਭਰ ਕੇ ਆਉਣੇ, ਮੈਨੂੰ ਆਂਹਦੇ ਆਪਣੀ ਲਿਮਟ ਭਰਿਆ, ਵਿਆਜ ਪਈ ਜਾਂਦਾ ਤੂੰ।
ਕੋਈ ਆਉਂਦਾ ਤੁਹਾਡਾ ਕੋਈ ਬੰਦਾ ਮਗਰ ਨਾਲ ਆਇਆ?
ਪਿੰਡ ਦੇ ਮੈਂਬਰ ਹੁੰਦੇ ਆ, ਇੱਕ ਸੁਖਵੀਰ, ਇੱਕ ਗੁਰਦੀਪ ਸਿੰਘ ਦੀਪਾ।
ਕਿਹਨੂੰ ਕਿਹਾ ਤੁਸੀਂ? ਹੋਰ ਕਿਸੇ ਨੂੰ ਕਹਿਣ ਦੀ ਲੋੜ ਹੈ? ਮੈਂ ਕਹਿ ਦਿਆਂ।
ਕਿੰਨੇ ਕਿੰਨੇ ਜਾਣੇ ਸੀਗੇ ਉਹ ਗੱਡੀ ਦੇ ਵਿੱਚ?
ਹੋਰ ਤਾਂ ਉਹ ਦੋ ਜਾਣੇ ਹੀ ਆ ਪੁੱਤ। ਮੈਂ ਮੋਗੇ ਜ਼ਿਲ੍ਹੇ ਦੇ ਪੈਸੇ ਦੇਣੇ ਸੀ ਲੱਖ ਰੁਪਈਆ। ਮੈਂ ਕਿਹਾ ਮੈਂ ਇਹਨਾਂ ਦਾ ਵੀ ਦੇ ਜਾ। ਉਹਨਾਂ ਦੇ ਜਦੋਂ ਮੈਂ ਐ ਪੌੜੀ ਦਰਵਾਜ਼ੇ ਤੇ ਚੜਨ ਲੱਗੀ ਸੀ, ਉਹਨਾਂ ਦਾ ਹਜੇ ਗੇਟ ਨਹੀਂ ਸੀ ਖੁੱਲ੍ਹਾ ਹੈਗਾ। ਇੱਕ ਮੁੰਡਾ ਖੰਭੇ ਨਾਲ ਲੱਗਾ ਖੜਾ ਸੀ, ਇੱਕ ਗੱਡੀ 'ਚ ਬੈਠਾ ਸੀਗਾ। ਮੇਰੇ ਕੋਲੇ ਲਾਲ ਰੰਗ ਦਾ ਲਿਫਾਫਾ, ਨਰੰਜਨ ਕੋਟਕਪੂਰੇ ਵਾਲਿਆਂ ਦਾ ਲਿਫਾਫਾ, ਉਹਦੇ ਵਿੱਚ ਮੇਰਾ ਲਾਲ ਰੰਗ ਦਾ ਪਰਸ ਆ, ਸਾਰੇ ਮੇਰੇ ਡਾਕੂਮੈਂਟ ਵਿੱਚ ਮੇਰੇ ਪੈਸੇ ਆ।
ਹੂੰ
ਜਦੋਂ ਮੇਰਾ ਇੰਜ ਫੜਿਆ ਸੀਗਾ, ਉਹ ਮੁੰਡਾ ਲਾਲ ਟੀ-ਸ਼ਰਟ ਵਾਲਾ ਆਇਆ, ਕਾਲਾ ਪਜਾਮਾ ਪਾਇਆ, ਉਹਨੇ ਮੇਰੇ ਤੋਂ ਖੋਹਿਆ।
ਹੂੰ
ਮੈਂ ਉਹਦੀ ਪੁੱਤ ਐਂ ਕਰਕੇ ਬਾਂਹ ਫੜ ਲਈ, ਉਹ ਭੱਜ ਕੇ ਗੱਡੀ 'ਚ ਵੜ ਗਿਆ।
ਹੂੰ
ਮੈਂ ਗੱਡੀ ਦਾ ਉਹ ਦੂਜਾ ਹੈਂਡਲ ਫੜ ਕੇ ਅੰਦਰ ਵੜੀ। ਜਿਹੜਾ ਮੁੰਡਾ ਗੱਡੀ ਚਲਾਉਂਦਾ ਸੀ, ਉਹਨੇ ਮੈਨੂੰ ਲੱਤ ਮਾਰੀ ਤੇ ਮੈਨੂੰ ਬਾਹਰ ਕੱਢਤਾ। ਮੈਂ ਡਿੱਗ ਪਈ, ਉੱਥੇ ਰੌਲਾ ਪਾਇਆ। ਇੱਕ ਮੋਟਰਸਾਈਕਲ ਵਾਲਾ ਜ਼ਰੂਰ ਮਗਰ ਲੱਗਾ, ਹੋਰ ਨਹੀਂ ਉੱਥੇ ਮੇਰੇ ਕਿਸੇ।
ਕਿਹੜੀ ਬੈਂਕ ਕਿਹੜੀ ਸੀ?
ਬੈਂਕ ਐਕਸਿਸ ਬੈਂਕ ਮੁੱਦਕੀ ਰੋਡ।
ਐਕਸਰੇ ਮੁੱਦਕੀ ਰੋਡ ਤੇ ਇਹ ਸਾਰਾ ਕੁਝ ਉੱਥੇ ਹੋਇਆ?
ਹਾਂ, ਨਹੀਂ, ਇਹ ਮੋਗੇ ਰੋਡ ਤੇ ਹੋਇਆ।
ਇਹ ਮੋਗੇ ਰੋਡ ਤੇ ਹੋਇਆ।
ਉੱਥੇ ਮੈਂ 1.5 ਲੱਖ ਰੁਪਈਆ ਭਰ ਕੇ ਉਧਰੋਂ ਆ ਗਈ ਆਟੋ ਤੇ।
ਇਹਦਾ ਮਤਲਬ ਤੁਹਾਡੇ ਮਗਰ ਲੱਗੇ ਹੋਏ ਸੀ ਉਹ?
ਇਹ ਨਹੀਂ ਮੈਨੂੰ ਪਤਾ ਵੀ ਉੱਥੋਂ ਮੇਰੇ ਮਗਰ ਲੱਗ ਗਏ। ਮੈਂ ਆਟੋ ਤੇ ਆ ਗਈ ਹਾਂ। ਜਦੋਂ ਮੈਂ ਆਟੋ ਇੱਥੋਂ ਉਤਰ ਕੇ ਵੀ ਥਾਂ ਸੁਨਿਆਰੇ ਦੇ ਵੜਨ ਲੱਗੀ, ਉਦੋਂ ਖੋਏ ਉਹਨਾਂ ਨੇ ਮੇਰੇ ਤੋਂ। ਇੱਕ ਮੁੰਡੇ ਦੇ ਲਾਲ ਟੀ-ਸ਼ਰਟ ਆ, ਕਾਲਾ ਪਜਾਮਾ, ਇੱਕ ਦੇ ਚਿੱਟੀ ਟੀ-ਸ਼ਰਟ ਆ, ਕਾਲਾ ਪਜਾਮਾ। ਇੱਕ ਉਹ ਜਿਹੜਾ ਚਲਾਉਂਦਾ ਸੀ, ਉਹਦੇ ਮੂਹਰੇ ਮੈਂ ਬਹਿਣ ਲੱਗੀ ਆ, ਉਹ ਖੋਲ ਕੇ ਗੱਡੀ ਉਹਨੇ ਮੈਨੂੰ ਲੱਤ ਮਾਰ ਕੇ ਬਾਹਰ ਸਿੱਟਤਾ, ਮੈਂ ਡਿੱਗ ਪਈ।
ਕਿੰਨੀ ਟੋਟਲ ਅਮਾਉਂਟ ਸੀਗੀ ਤੁਹਾਡੀ?
ਮੈਂ 5 ਲੱਖ ਰੁਪਈਆ ਲੈ ਕੇ ਆਈ, 7 ਲੱਖ ਦੀ ਮੇਰੀ ਉੱਥੇ ਲਿਮਟ ਸੀਗੀ। ਮੈਂ ਡੇੜੀ ਭਰਿਆ ਮੈਨੂੰ ਮੇਰੇ ਬਾਹਰ ਆ, ਮੈਂ ਕੱਲੀ ਉੱਥੋਂ ਬਾਹਰੋਂ ਪੈਸੇ ਉਹਨਾਂ ਨੇ ਘੱਲੇ ਸੀਗੇ।
ਤੁਹਾਡੇ ਨਾਲ ਕੋਈ ਹੋਰ ਹੈ ਨਹੀਂ ਸੀ ਕੋਈ? ਇਕੱਲੇ ਹੀ ਸੀ ਤੁਸੀਂ? ਤੇ ਇਹ ਮੋਗਾ ਰੋਡ ਤੇ ਕਿਹੜੀ ਦੁਕਾਨ ਦੀ ਗੱਲ ਕਰਦੇ ਤੁਸੀਂ?
ਮੋਗਾ ਜ਼ਿਲ੍ਹੇ ਵਾਲੇ।
ਜੁਐਲਰ ਮੋਗਾ, ਆਹ ਕਿਹੜੇ ਹੋ? ਹਾਂ,
ਨਹੀਂ, ਜਿਹੜੇ ਮੋਗੇ ਤੋਂ ਆਉਂਦਾ ਹੈ।
ਉਹ ਬਾਬਾ ਰੋਡ ਗਲੀ ਦੇ ਸਾਹਮਣੇ ਜੀ।
ਅੱਛਾ, ਉਹਨਾਂ ਦੇ ਚਲੇ ਗਏ, ਉੱਥੋਂ ਸਾਰੀ ਘਟਨਾ ਵਾਪਰੀ ਆ। ਤੇ ਉੱਥੇ ਸੀਸੀਟੀਵੀ ਤਾਂ ਹੋਊਗੀ।
ਹਾਂ,
ਹਾਂ, ਉੱਥੇ ਵਾਧੂ ਕੈਮਰੇ ਹੈਗੇ।
ਤੇ ਕਿੱਥੋਂ ਦੇ ਰਹਿਣ ਵਾਲੇ ਹੋ ਤੁਸੀਂ?
ਮੈਂ ਰਾਜੇਆਣੇ ਦੀ ਪੁੱਤ। ਮੈਂ ਨਾਲੇ ਸਵੇਰੇ ਕਿਹਾ ਵੀ ਉਹਨਾਂ ਨੂੰ, ਮੈਂ ਕਿਹਾ ਨਾ ਮੈਂ ਨਹੀਂ ਭਰ ਕੇ ਆਉਣੇ, ਮੈਨੂੰ ਆਂਹਦੇ ਆਪਣੀ ਲਿਮਟ ਭਰਿਆ, ਵਿਆਜ ਪਈ ਜਾਂਦਾ ਤੂੰ।
ਕੋਈ ਆਉਂਦਾ ਤੁਹਾਡਾ ਕੋਈ ਪਤਾ ਮਗਰ ਨਾਲ ਆਇਆ?
ਪਿੰਡ ਦੇ ਮੈਂਬਰ ਹੁੰਦੇ ਆ, ਇੱਕ ਸੁਖਵੀਰ, ਇੱਕ ਗੁਰਦੀਪ ਸਿੰਘ ਦੀਪਾ।
ਕਿਹਨੂੰ ਕਿਹਾ ਤੁਸੀਂ? ਹੋਰ ਕਿਸੇ ਨੂੰ ਕਹਿਣ ਦੀ ਲੋੜ ਹੈ ਮੈਂ ਕਹਿ ਦਿਆਂ।
ਕਿੰਨੇ ਕਿੰਨੇ ਜਾਣੇ ਸੀਗੇ ਉਹ ਗੱਡੀ ਦੇ ਵਿੱਚ?
ਹੋਰ ਤਾਂ ਉਹ ਦੋ ਜਾਣੇ ਹੀ ਆ ਪੁੱਤ।